ਸਗਲ ਪੁਰਖ ਮਹਿ ਪੁਰਖ ਪ੍ਰਧਾਨੁ, ਸਾਧਸੰਗਿ ਜਾ ਕਾ ਮਿਟੈ ਅਭਿਮਾਨੁ। ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਊਚਾ। ਜਾ ਕਾ ਮਨੁ ਹੋਇ ਸਗਲ ਕੀ ਰੀਨਾ, ਹਰਿ ਹਰਿ ਨਾਮੁ ਤਿਨਿ ਘਟਿ ਘਟਿ ਚੀਨਾ। ਮਨਿ ਅਪਨੇ ਤੇ ਬੁਰਾ ਮਿਟਾਨਾ, ਪੇਖੈ ਸਗਲ ਸ੍ਰਿਸਟਿ ਸਾਜਨਾ। ਸੂਖ ਦੂਖ ਜਨ ਸਮ ਦ੍ਰਿਸਟੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਸਗਲ ਪੁਰਖ ਮਹਿ ਪੁਰਖ ਪ੍ਰਧਾਨੁ, ਸਾਧਸੰਗਿ ਜਾ ਕਾ ਮਿਟੈ ਅਭਿਮਾਨੁ। ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਊਚਾ। ਜਾ ਕਾ ਮਨੁ ਹੋਇ ਸਗਲ ਕੀ ਰੀਨਾ, ਹਰਿ ਹਰਿ ਨਾਮੁ ਤਿਨਿ ਘਟਿ ਘਟਿ ਚੀਨਾ। ਮਨਿ ਅਪਨੇ ਤੇ ਬੁਰਾ ਮਿਟਾਨਾ, ਪੇਖੈ ਸਗਲ ਸ੍ਰਿਸਟਿ ਸਾਜਨਾ। ਸੂਖ ਦੂਖ ਜਨ ਸਮ ਦ੍ਰਿਸਟੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਸੂਖ ਦੂਖ ਜਨ ਸਮ ਦ੍ਰਿਸਟੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰਦੇਵ ਉਪਦੇਸ਼ ਕਰਦੇ ਹਨ, ਸਗਲ ਪੁਰਖ ਮਹਿ ਪੁਰਖ ਪ੍ਰਧਾਨੁ, ਸਾਧਸੰਗਿ ਜਾ ਕਾ ਮਿਟੈ ਅਭਿਮਾਨੁ। ਜਦੋਂ ਆਪਾਂ ਵਿਚਰਦੇ ਹਾਂ ਨਾ, ਕਿੰਨੇ ਲੋਕਾਂ ਦੇ ਵਿੱਚ ਵਿਚਰਦੇ ਹਾਂ, ਲੇਕਿਨ ਸਭ ਤੋਂ ਉੱਤਮ ਪ੍ਰਧਾਨ ਉਹ ਮਨੁੱਖ ਹੈ ਜਿਹਨੇ ਆਪਦਾ ਅਹੰਕਾਰ ਮਿਟਾ ਲਿਆ। ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਸਭ ਤੋਂ ਵਧੀਆ ਉੱਚਾ ਬੰਦਾ ਉਹ ਹੀ ਹੈ ਨਾ, ਜਿਹੜਾ ਆਪਦੇ ਆਪ 'ਚ ਹੰਕਾਰ ਨਹੀਂ ਕਰਦਾ, ਆਪਦੇ ਆਪ ਨੂੰ ਨੀਵਾਂ ਤੇ ਨੀਚ ਹੀ ਗਿਣਦਾ ਵਾ। ਉਹ ਅਸਲ ਸਭ ਤੋਂ ਉੱਚਾ ਹੁੰਦਾ। ਜਿਹੜਾ ਕਹੇ ਮੈਂ ਸਾਰਿਆਂ ਨਾਲੋਂ ਚੰਗਾ, ਉਹ ਤਾਂ ਬਹੁਤ ਹੀ ਮਾਮੂਲੀ ਹੁੰਦਾ ਨਾ। ਜਾ ਕਾ ਮਨ ਹੋਇ ਸਗਲ ਕੀ ਰੀਨਾ, ਹਰਿ ਹਰਿ ਨਾਮ ਤਿਨ ਘਟ ਘਟ ਚੀਨਾ। ਜਿਹੜਾ ਸਾਰਿਆਂ ਨੂੰ ਨਮਸਕਾਰ ਕਰਦਾ ਨਾ ਵਧੀਆ, ਤੇ ਆਪਦੇ ਆਪ ਨੂੰ ਨੀਵਾਂ ਕਰਕੇ ਸਾਰਿਆਂ ਦੀ ਚਰਨ ਧੂੜ ਸਮਝਦਾ, ਆਪਦੇ ਆਪ ਨੂੰ ਸੇਵਕ ਕਰਕੇ ਸਮਝਦਾ ਹੈ, ਉਹਨੇ ਸਾਰਿਆਂ 'ਚ ਰੱਬ ਦੇਖਿਆ ਹੁੰਦਾ। ਕਿਉਂਕਿ ਜਦੋਂ ਰੱਬ ਦੇਖਦਾ ਨਾ, ਤਾਂ ਹੀ ਬੰਦਾ ਹਰ ਇੱਕ ਨੂੰ ਨਮਸਕਾਰ ਕਰਦਾ, ਹਰ ਇੱਕ ਦੇ ਚਰਨ ਛੂਹਣ ਤਾਈਂ ਜਾਂਦਾ ਹੈ। ਹਰ ਹਰ ਨਾਮ ਤਿਨ ਘਟ ਘਟ ਚੀਨਾ, ਉਹਨਾਂ ਨੇ ਸਾਰਿਆਂ ਵਿੱਚ ਉਹਨਾਂ ਨੂੰ ਪਰਮਾਤਮਾ ਦਿਖਦਾ। ਮਨ ਆਪਣੇ ਤੇ ਬੁਰਾ ਮਿਟਾਨਾ, ਉਹ ਆਪਣੇ ਮਨ ਦੀ ਬੁਰਾਈ ਮਿਟਾਉਂਦੇ ਆ।
ਦੁਨੀਆ 'ਚ ਬੁਰਾਈ ਨਹੀਂ ਦੇਖਦੇ। ਪੇਖੈ ਸਗਲ ਸ੍ਰਿਸ਼ਟ ਸਾਜਨਾ, ਸਾਰੀ ਸ੍ਰਿਸ਼ਟੀ ਵਿੱਚ ਤਾਂ ਉਹ ਕਰਤਾ ਪੁਰਖ ਦੇਖਦੇ, ਕਿਉਂਕਿ ਸ੍ਰਿਸ਼ਟੀ ਬਣਾਈ ਕਰਤਾ ਪੁਰਖ ਨੇ ਨਾ। ਉਹ ਬੁਰਾਈ ਆਪਣੇ ਅੰਦਰੋਂ ਮਿਟਾਉਣ ਦੀ ਕੋਸ਼ਿਸ਼ ਕਰਦੇ। ਦੁਨੀਆ ਨੂੰ ਤਾਂ ਉਹ ਕਹਿੰਦੇ ਨੇ ਪਰਮਾਤਮਾ ਦੀ ਜੋ ਕਿਰਤ ਹੈ, ਜੋ ਪਰਮਾਤਮਾ ਦੀ ਰਚਨਾ ਹੈ, ਉਹਨੂੰ ਪਰਮਾਤਮਾ ਦੀ ਰਚਨਾ ਕਰਕੇ ਜਾਣਦੇ ਹਨ, ਸਾਜਨਾ ਭਲਾ ਕਰਕੇ ਜਾਣਦੇ ਹਨ। ਸੂਖ ਦੂਖ ਜਨ ਸਮ ਦ੍ਰਿਸ਼ਟੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਸੁੱਖ ਤੇ ਦੁੱਖ ਨੂੰ ਇੱਕ ਤਰ੍ਹਾਂ ਮੰਨਦੇ, ਕਿਉਂਕਿ ਸੁੱਖ ਦੁੱਖ ਵੈਸੇ ਵੀ ਤੁਲਨਾ ਵਾਲੀ ਚੀਜ਼ ਹੈ, ਤੁਲਨਾਤਮਕ ਜਿਹਨੂੰ ਕਹਿੰਦੇ ਆ। ਜੇ ਬੰਦਾ ਹਮੇਸ਼ਾ ਏਸੀ ਵਿੱਚ ਰਹੂਗਾ ਤੇ ਫਿਰ ਤਾਂ ਉਹਨੂੰ ਪੱਖਾ ਵੀ ਦੁੱਖ ਲੱਗੂਗਾ, ਤੇ ਜਿਹੜਾ ਬੰਦਾ ਹਮੇਸ਼ਾ ਧੁੱਪ ਵਿੱਚ ਰਹੂਗਾ, ਉਹਨੂੰ ਪੱਖਾ ਕਿੰਨਾ ਆਨੰਦਮਈ ਲੱਗੂਗਾ ਨਾ। ਆਈਂ ਪਾਪ ਪੁੰਨ, ਇਹ ਵੀ ਤੁਲਨਾਤਮਕ ਆ। ਮੈਦਾਨੇ ਖੇਤਰ ਵਿੱਚ, ਮੈਦਾਨੇ ਜੰਗ ਵਿੱਚ ਜਦੋਂ ਇੱਕ ਸਿਪਾਹੀ ਦੂਸਰੇ ਸਿਪਾਹੀ ਨੂੰ ਮਾਰਦਾ, ਉਹ ਵੀ ਪਾਪ ਨਹੀਂ ਗਿਣਿਆ ਜਾਂਦਾ। ਤੇ ਜਦੋਂ ਸ਼ਾਂਤੀ ਦਾ ਮਾਹੌਲ ਹੁੰਦਾ, ਯਾਨੀ ਕਿ ਸ਼ਾਂਤੀ ਦਾ ਸਮਾਂ ਹੁੰਦਾ, ਉਦੋਂ ਜੇ ਸ਼ਾਕਾਹਾਰੀ ਭੋਜਨ ਲੋੜ ਤੋਂ ਵੱਧ ਖਾਇਆ ਜਾਵੇ, ਉਹ ਵੀ ਇੱਕ ਤਰ੍ਹਾਂ ਦਾ ਪਾਪ ਹੀ ਹੈ। ਇਹ ਵੀ ਤੁਲਨਾਤਮਕ ਚੀਜ਼ ਹੈ ਨਾ। ਤੇ ਜਿਹੜਾ ਸਾਰੀ ਸ੍ਰਿਸ਼ਟੀ ਵਿੱਚ ਰਚਨਾ ਜਾਣਦਾ, ਕਰਤਾ ਪੁਰਖ ਨੂੰ ਪਛਾਣਦਾ, ਕਰਤਾ ਪੁਰਖ ਦੇ ਹੁਕਮ ਨੂੰ ਪਛਾਣਦਾ, ਉਹਨੂੰ ਪਤਾ ਹੈ ਰਚਨਾ ਸਾਰੀ ਪਰਮੇਸ਼ਵਰ ਦੀ ਹੈ, ਸਾਰਿਆਂ ਦੇ ਪਿੱਛੇ ਤਾਕਤ ਉਸੇ ਇੱਕ ਪ੍ਰਭੂ ਦੀ ਚੱਲ ਰਹੀ ਹੈ। ਉਹ ਪਾਪ ਪੁੰਨ ਦੇ ਲੈਂਸ ਨਾਲ, ਪਾਪ ਪੁੰਨ ਦੇ ਦ੍ਰਿਸ਼ਟੀਕੋਣ ਨਾਲ ਇਸ ਸੰਸਾਰ ਨੂੰ ਨਹੀਂ ਦੇਖਦਾ। ਨਾਨਕ ਪਾਪ ਪੁੰਨ ਨਹੀਂ ਲੇਪਾ। ਉਹ ਸਾਰਿਆਂ ਵਿੱਚ ਪਰਮਾਤਮਾ ਦੇਖਦਾ ਹੈ ਤੇ ਸੁੱਖ ਤੇ ਦੁੱਖ ਨੂੰ ਸਮਾਨ ਕਰਕੇ ਹੰਢਾਉਂਦਾ ਹੈ। ਸੂਖ ਦੂਖ ਜਨ ਸਮ ਦ੍ਰਿਸ਼ਟੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਸੋ ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਜਿਹੜੀ ਲੜੀ ਹੈ, ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।